ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਾਰੇ ਗੱਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫਆਈਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬੰਤ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਜ਼ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ सिक्योरिटी इमीजिएटली बीफअप की गई है उस एरिए बॉम्ब डिस्पोजल स्कॉड से एंटीसैप्टा टीम साइंटी वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहता कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज्यादातर साउथ इंडिया दीज़ा ਬਾਰੇ ਇਹ ਹੈਪਨਿੰਗਸ ਬਾਰੇ ਇਨਸੀਡੈਂਟਸ ਬਾਰੇ ਜ਼ਿਆਦਾ ਗੱਲ ਕਰ ਰਹੇ ਉਸ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ्रेट ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਪਰੌਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂ ਅੱਜ ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਬਲੈਂਡ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ्रेट ਮੇਲ ਆਈ ਹੈ ਇਸ ਬਲਾਸਟ ਦੀ ਕਲ ਕੀਤੀ ਗਈ ਹੈ ਗੋਲਡਨ ਟੈਂਪਲ ਪ੍ਰੈਮਿਸਸ ਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫ ਆਈ ਆਰ ਦੱਟ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਬਸਟ੍ਰੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਸ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਪੀਫਪ ਕੀਤਾ ਗਈ ਹੈ ਉਸ ਏਰੀਏਟ बॉम्ब डिस्पोजल स्कॉड्स से एंटीसैप्ट टीम साइंटी वर्क कर रही हैं और सीनियर अफसर डिप्यूट किए गए हैं फॉर इंश्योरिंग फुल प्रूफ सिक्योरिटी और मैं मीडिया के माध्यम राही सारे पब्लिक को कहना चाहना कि पैनिक वाली कोई गल नहीं है जो मेल के कंटेंट्स तो यह गल इंडिककेट हो रही है कि किसी शरारती अंसर वालों वाल की गई है और ये ज़्यादातर साउथ इंडिया दीजा बारे या हैपनिंग्स बारे इंसीडेंट्स बारे ज्यादा गल कर रहे ਉੱਛ ਇੱਕ ਜ਼ਿਕਰ ਇਹ 골ਡਨ ਟੈਂਪਲ ਦੀ ਥ੍ਰੈਟ ਬਾਰੇ ਵੀ ਹੈ ਸੋ ਮੈਂ ਅਸੀਂ ਇਹ ਕਹਿਣਾ ਚਾਹੁੰਦਾ ਮੈਂ ਕਿ ਅਸੀਂ ਪੰਜਾਬ ਪੁਲਿਸ ਔਰ ਅਮਰਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਪਰਵਾਣ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕ੍ਰੈਕ ਕਰਾਂ ਸਾਨੂੰ ਐਸਜੀਪੀਸੀ ਅਥਾਰਟिटीज ਵੱਲੋਂ ਇੱਕ ਪਲਾਨ ਦਿੱਤੀ ਗਈ ਸੀ ਕਿ ਉਹਨਾਂ ਨੂੰ ਇੱਕ ਥ੍ਰੈਟ ਮੇਲ ਆਈ ਹੈ ਜਿਸ ਬਲਾਸਟ ਦੀ ਗੱਲ ਕੀਤੀ ਗਈ ਹੈ 골ਡਨ ਟੈਂਪਲ ਪ੍ਰੈਮਿਸਸਿਸ ਤੇ ਉਹਦੇ ਆਸ-ਪਾਸ ਏਰੀਏਟ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਸੀ ਐਫ ਆਈ ਆਰ ਦਰਜ ਕਰਕੇ ਔਰ ਉਹਦੇ ਤੇ ਇਨਵੈਸਟੀਗੇਟ ਕੀਤੀ ਹੈ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਇਸ ਸਾਡਾ ਸਟੇਟ ਸਾਈਬਰ ਕ੍ਰਾਈਮ ਤੇ ਹੋਰ ਏਜੰਸੀਆਂ ਨੂੰ ਵੀ ਅਸੀਂ ਨਾਲ ਰਿਕੁਐਸਟ ਕੀਤੀ ਹੈ ਉਹ ਵੀ ਸਾਡੀ ਹੈਲਪ ਕਰ ਰਹੇ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹ ਕੇਸ ਅਸੀਂ ਟ੍ਰੇਸ ਕਰ ਲਾਂਗੇ ਸਿਕਿਉਰਿਟੀ ਇਮੀਡੀਏਟਲੀ ਬੀਫ ਅਪ ਕੀਤੀ ਗਈ ਹੈ ਉਸ ਏਰੀਆ 'ਚ ਬੰਬ ਡਿਸਪੋਜ਼ਲ ਸਕਵਾਡਸ ਤੇ ਐਂਟੀ ਸਬਟਰਾ ਟੀਮ ਸਾਡੀਆਂ ਵਰਕ ਕਰ ਰਹੀਆਂ ਔਰ ਸੀਨੀਅਰ ਅਫਸਰਸ ਡਿਪਲੂਟ ਕੀਤੇ ਗਏ ਹੈ ਫੋਰ ਇਨਸ਼ੋਰਿੰਗ ਫੁੱਲ ਪ੍ਰੂਫ ਸਿਕਿਉਰਿਟੀ और मैं मीडिया के माध्यम राही सारे पब्लिक को कहना चाहता कि पैनिक वाली कोई गल नहीं है जो मेल के कंटेंट्स तो यह गल इंडीकेट हो रही है कि किसी शरारती अंसर वालों की गई है और ये ज़्यादातर साउथ इंडिया दिया चीज़ा बारे या हैपनिंग्स बारे इंसीडेंट्स बारे ज्यादा गल कर रहे उस एक जिक्र ये गोल्डन टैंपल की थर बारे भी है सो मैं अभी यह कहना चाहना मैं कि ਅਸੀਂ ਪੰਜਾਬ ਪੁਲਿਸ ਔਰ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਪੂਰੀ ਤਰ੍ਹਾਂ ਸਤਾਰਕ ਹੈ ਔਰ ਵੀ ਅਨਸ਼ੋਰ ਕਰਾਂਗੇ ਕਿ ਫੂਲ ਪ੍ਰੂਫ ਸਕਿਉਰਟੀ ਰਵੇ ਕਿਸੇ ਨੂੰ ਕੋਈ ਤਰ੍ਹਾਂ ਦੀ ਲੋੜ ਨਹੀਂ ਹੈ ਔਰ ਬਹੁਤ ਜਲਦੀ ਅਸੀਂ ਇਹਨੂੰ ਕਰੈਕ ਕਰਾਂਗੇ